ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਤੁਹਾਡਾ ਮੇਰੇ ਚੈਨਲ Healthy Thali ਤੇ। ਅੱਜ ਦਾ ਆਪਣਾ ਬਲੌਗ ਸਟਾਰਟ ਹੋ ਰਿਹਾ। ਮੈਂ ਤੇ ਮੇਰੀ ਬੇਟੀ ਦੋਨੋਂ ਮੂਵੀ ਦੇਖਣ ਗਏ ਸੀ ਤੇ ਜ਼ਿੰਦਗੀ ਵਿੱਚ ਕਦੇ ਕਦੇ fun ਵੀ ਕਰ ਲੈਣਾ ਚਾਹੀਦਾ ਜੀ। ਸਾਰਾ ਦਿਨ ਭਾਂਡਾ, ਰੋਟੀ, ਕੱਪੜੇ, ਝਾੜੂ ਪੋਚਾ ਇਹੀ ਨਹੀਂ ਰਹਿ ਗਿਆ। ਥੋੜ੍ਹਾ ਜਿਹਾ ਟਾਈਮ ਕੱਢ ਕੇ ਆਪਣੇ ਵਾਸਤੇ ਵੀ ਥੋੜ੍ਹਾ ਫੰਕਸ਼ਨ ਕਰਨਾ ਚਾਹੀਦਾ। ਆਪਾਂ ਚੱਲੇ ਹਾਂ ਜੀ ਫਿਲਮ ਦੇਖਣ ਵਾਸਤੇ। ਚੱਲੋ ਜੀ, ਤੁਸੀਂ ਵੀ ਸਾਡੇ ਨਾਲ ਚੱਲੋ, ਮਿਲਦੇ ਹਾਂ ਥੀਏਟਰ ਵਿੱਚ ਜਾ ਕੇ। ਬਣੇ ਰਹੋ ਸਾਡੇ ਬਲੌਗ ਦੇ ਨਾਲ, ਸਾਡੇ ਨਾਲ। ਹਾਂਜੀ, ਪੀ ਵੀ ਆਰ ਥੀਏਟਰ ਦੇ ਵਿੱਚ ਲੱਗੀ ਹੋਈ ਸੀ movie fighter, deepika Padukone ਤੇ hrithik roshan ਦੀ, ਤੇ ਮੂਵੀ ਬਹੁਤ ਹੀ ਵਧੀਆ ਹੈ। ਫੈਮਿਲੀ ਦੇ ਵਿੱਚ ਬੈਠ ਕੇ ਦੇਖਣ ਵਾਲੀ ਮੂਵੀ ਆ, ਬਹੁਤ ਹੀ ਅੱਛੀ ਆ। ਮਤਲਬ ਕਿ ਸਾਰੀ ਫੌਜੀਆਂ ਦੇ ਨਾਲ ਰਿਲੇਟਿਡ ਮੂਵੀ ਹੈ, ਬੜੀ ਪਿਆਰੀ ਮੂਵੀ ਆ, ਦੇਖਣਾ ਜ਼ਰੂਰ।
ਇਹ ਐਡ ਵਾਲੇ ਨਾ ਦਿਮਾਗ ਖਰਾਬ ਕਰ ਦਿੰਦੇ, ਵਿਚਾਲੇ ਰੋਕ ਦਿੰਦੇ ਆ। ਚੱਲ ਚੱਲ, ਖਤਰਨਾਕ ਸਟੰਟ।
ਕਿੱਥੋਂ ਲਾਈਏ ਵੀਰੇ? ਆਪਾਂ ਆਏ ਹਾਂ ਜੀ ਫਿਲਮ ਦੇਖਣ ਵਾਸਤੇ ਥੀਏਟਰ 'ਚ। ਹੁਣ ਅਸੀਂ ਖੜੇ ਹਾਂ ਲਿਫਟ ਦੇ ਅੰਦਰ, ਸੈਕਿੰਡ ਫਲੋਰ। ਹਾਂ, ਚਲੋ ਫਿਰ ਐਂਟਰੀ। ਹਾਂ, ਉਧਰ ਉਧਰ ਹਰਸ਼। ਹਾਂ,
ਹਾਂਜੀ ਭਾਜੀ, ਬਾਈ ਜੀ ਉਹਨਾਂ ਨੂੰ ਕਿਹਾ ਹੋਇਆ ਉਹਨਾਂ ਨੇ।
ਇਹਨਾਂ ਨੇ ਆਪਣੇ ਥੀਏਟਰ ਦੀ ਐਡ ਦਈ ਹੈ ਨਾ।
कश्मीर में टेररिज्म एक धंधा है। It has nothing to do with आजादी। से कश्मीर को आती है ताकि वहां अमन बना रहे।
ਕੀ?
ਆਹ ਵੀ ਲੱਗੀ ਹੋਈ ਹੈ, ਨਵੀਂ ਰੁੱਤ ਨਵੀਆਂ ਪੈੜਾਂ ਹਨਾ।
ਹੂੰ ਹਾਂ,
ਸੈਲਫੀ ਲਈਏ, ਸੈਲਫੀ।
ਲਾਈਟਿੰਗ ਨਹੀਂ ਸਹੀ ਹੈ।
ਉਹ ਤਾਂ ਆ ਰਹੀ ਪੂਰੀ ਲਾਈਟ। ਇਹ ਸਾਰੀ ਗੇਮ ਗੇਮ ਖੇਡਣ ਵਾਸਤੇ ਹੈ ਨਾ।
ਆ ਦੇਖ ਤਾਂ ਲੋ।
ਹਾਂ, ਇਹ ਤਾਂ ਪੁਰਾਣੇ ਵਾਸਤੇ
ਮਤਲਬ ਤੇ
ਉਹ ਨਹੀਂ ਆ ਰਹੀ। ਆ ਲਾਈਟਿੰਗ ਜੇ ਵਧੀਆ ਲਾਈਟਿੰਗ।
ਸਾਹਮਣੇ ਤੋਂ ਪਏਗੀ ਨਾ।
ਸੇਲ ਹੈ ਪੰਜਾਹ ਪਰਸੈਂਟ।
ਤੁਸੀਂ ਆਪਣੀ ਉਹਦੀ ਬ੍ਰਾਈਟਨੈਸ ਵਧਾਓ ਨਾ ਫੋਨ ਦੀ।
ਹੂੰ, ਉਹ ਤਾਂ ਬਾਅਦ ਚ ਬਤਾਉਂਗਾ। ਪੰਜਾਹ ਪਰਸੈਂਟ ਸੇਲ ਲੱਗੀ ਹੋਈ ਆ ਕੱਪੜਿਆਂ ਦੇ।
ਦੇਖਣੇ ਆ?
ਹੈਂ, ਛੱਡ ਪਰਾਂ, ਨਹੀਂ ਭਕਾਈ ਮਾਰਨ ਦਾ ਕੀ ਫਾਇਦਾ।
ਦੇਖਣੇ। ਉਧਰ ਐਗਸ।
ਦੂਜੀ ਕੋਠੀ। ਹਾਂਜੀ, ਅੱਜ ਆਪਾਂ ਕਰ ਰਹੇ ਹਾਂ। ਹਾਂਜੀ, ਗੁੱਡ ਈਵਨਿੰਗ ਜੀ। ਅੱਜ ਆਪਾਂ ਬਣਾ ਰਹੇ ਹਾਂ ਸਬਜ਼ੀਆਂ, ਸਬਜ਼ੀ ਨਹੀਂ ਸਬਜ਼ੀਆਂ। ਆਪਾਂ ਨੇ ਆਲੂ ਗੋਭੀ ਬਣਾ ਲਈ, ਬਸ ਦੋ ਮਿੰਟ ਚ ਹੋਰ ਤਿਆਰ ਹੋ ਜੂਗੀ ਉਹ। ਹੁਣ ਆਪਾਂ ਬਣਾਵਾਂਗੇ ਚਿੱਲੀ ਪਨੀਰ। ਇਹ ਚਿੱਲੀ ਪਨੀਰ ਵਾਸਤੇ ਆਪਾਂ ਤਿਆਰੀ ਕਰ ਰਹੇ ਹਾਂ। ਇੱਥੇ ਆਪਾਂ ਨੇ ਪਨੀਰ ਦੀ ਕਟਿੰਗ ਕਰ ਲਈ ਹੈ, ਠੀਕ ਹੈ ਜੀ। ਇੱਥੇ ਲਸਣ, ਪਿਆਜ਼, ਲਸਣ ਤੇ ਹਰੀ ਮਿਰਚ ਆਪਾਂ ਨੇ ਕੁੱਟ ਕੇ ਰੱਖ ਲਿਆ ਕੁੰਡੀ 'ਚ, ਠੀਕ ਹੈ। ਇੱਧਰ ਵੀ ਤੜਕਾ ਲੱਗ ਰਿਹਾ। ਸਵੇਰੇ ਬਣਾਵਾਂਗੇ ਪੁਲਾਅ ਤੇ ਹੁਣ ਬਣਾ ਰਹੇ ਹਾਂ ਆਪਾਂ।
ਮੈਂ ਬਣਾਉਂਗੀ।
ਹਾਂ, ਜਸ਼ਨ ਬਣਾਊਗੀ ਜਸ਼ਨ। ਸਬਜ਼ੀਆਂ ਦੀ ਆਪਾਂ ਨੇ ਚੌਪਿੰਗ ਕਰਕੇ ਰੱਖ ਲਈ ਹੈ ਤੇ ਮਟਰ ਕੱਢ ਕੇ ਰੱਖ ਲਏ ਨੇ। ਚਿੱਲੀ ਪਨੀਰ ਬਣਾਉਂਗੇ ਹੁਣ। ਨਹੀਂ ਕਰ, ਹਾਏ ਹਾਏ, ਕਿੱਡੀ ਝੂਠੀ ਆ।
ਕਰ ਲਾਂਗੇ, ਤੁਸੀਂ ਰਸੋਈ ਖਾਲੀ ਕਰੋ।
ਮਟਰ ਕੱਢ ਲੇਗੀ ਜਸ਼ਨ ਹੁਣ। ਇੱਧਰ ਬਣ ਗਈ ਗੋਭੀ, ਇੱਧਰ ਹੋ ਗਈ ਪਨੀਰ ਦੀ ਕਟਿੰਗ। ਇੱਥੇ ਵੀ ਮਸਾਲਾ ਕੱਟ ਕੇ ਰੱਖ ਲਿਆ। ਜਸ਼ਨ ਨੇ ਲੈ ਕੇ ਜਾਣਾ ਆਪਣੇ ਹੋਸਟਲ 'ਚ ਇਹ ਸਾਰਾ ਸਮਾਨ ਜਿਹੜਾ, ਸੌਰੀ, ਖਾਣਾ, ਕਿਉਂਕਿ ਇਹਦੇ ਦੋਸਤ ਜਿਹੜੇ ਉਹ ਕਹਿੰਦੇ ਵੀ ਖਾਣਾ ਬਣਵਾ ਕੇ ਲੈ ਕੇ ਆ ਘਰ ਦਾ, ਇਹਨਾਂ ਨੂੰ ਮੈਸ ਦਾ ਖਾਣਾ ਵਧੀਆ ਨਹੀਂ ਲੱਗਦਾ। ਤੇ ਇਸ ਕਰਕੇ ਮੈਂ ਹੁਣ ਖਾਣਾ ਬਣਾ ਕੇ ਇਹਨੂੰ ਸਵੇਰੇ ਟਿਫਨ ਪੈਕ ਕਰਕੇ ਦੇ ਦੂੰਗੀ। ਇੱਕ ਪੁਲਾਅ ਬਣਾਉਂਗੀ ਤੇ ਘਰ ਦੀ ਬਣਾ ਕੇ ਰੋਟੀ ਭੇਜੂੰਗੀ। ਫਿਰ ਇਹ ਖਾਣਗੇ ਬੱਚੇ ਸਾਰੇ ਮਿਲ ਕੇ। ਤੇ ਜਿਹੜੇ ਖਾਣਗੇ ਤੇ ਮੈਨੂੰ ਕਮੈਂਟ ਦੇ ਵਿੱਚ ਰਿਵਿਊ ਜ਼ਰੂਰ ਚਾਹੀਦੇ ਨੇ ਮੇਰੀ ਵੀਡੀਓ ਤੇ ਜਾ ਕੇ, ਠੀਕ ਹੈ ਜੀ। ਉਧਰ ਜਸ਼ਨ ਦੇ ਫਾਦਰ ਨੇ ਪੂਰਾ ਖਲਾਰਾ ਪਾਇਆ ਹੋਇਆ, ਪੂਰਾ ਖਲਾਰ ਦੇਖੋ ਕਿਸ ਤਰ੍ਹਾਂ ਪਾਇਆ ਹੋਇਆ।
ਪਾਪਾ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ? ਪਾਪਾ।
ਮੈਂ ਚਾਹੁੰਦਾ ਤੇਰਾ ਇਹੋ ਜਿਹਾ ਘਰ ਬਣੇ।
ਕਿਹੜਾ? ਜਿਹਦਾ ਸੈਵਨ ਸੈਵਨਟੀ
ਫਿਰ ਉਹਦੇ ਵਿੱਚ ਕਿਹਦਾ ਰੋਲ ਹੋਊਗਾ ਮੇਨ?
ਸੈਵਨਟੀ ਪਰਸੈਂਟ ਪਾਪਾ ਦੇ ਦੇਣਗੇ। ਪਾਪਾ ਘਰ ਬਣਾ ਦਾਂਗੇ, ਅਸੀਂ ਘੁੰਮ ਲਾਂਗੇ।
ਅਸੀਂ ਦੁਬਈ ਜਾਵਾਂਗੇ ਘੁੰਮਣ, ਇਹ ਪਿੱਛੋਂ ਫਿਰ ਮਕਾਨ ਤਿਆਰ ਕਰਾਉਣਗੇ ਸਾਡਾ। ਅਸੀਂ ਨੇ ਇੱਕ ਕੋਠੀ ਹੋਰ ਤਿਆਰ ਕਰਨੀ ਹੈ, ਉਹ ਹੋਊਗੀ ਅਰਸ਼ਪ੍ਰੀਤ ਦੀ।
ਅੱਛਾ ਅੱਛਾ ਅੱਛਾ।
ਨਾ, ਜਸ਼ਨ ਦੀ ਨਹੀਂ ਹੋਊਗੀ, ਜਸ਼ਨ ਦੀ ਇਹ ਵਾਲੀ ਕੋਠੀ ਹੋਊਗੀ। ਜਿਹੜੀ ਦੂਜੀ ਅਸੀਂ ਕੋਠੀ ਥੋੜੀ ਮਾਡਰਨ ਤਰੀਕੇ ਨਾਲ, ਨਾ ਨਾ ਮੈਨੂੰ ਕਾਪੀਰਾਈਟ ਆ ਜਾਊਗਾ, ਤੇ ਉਹ ਅਸੀਂ ਬਣਾਵਾਂਗੇ ਅਰਸ਼ਪ੍ਰੀਤ ਵਾਸਤੇ।
ਅੱਛਾ ਅੱਛਾ।
ਠੀਕ ਹੈ ਜੀ। ਤੇ ਸਾਰੇ ਵਾਹਿਗੁਰੂ ਅੱਗੇ ਅਰਦਾਸ ਕਰਿਓ ਸਾਡੀ ਇੱਕ ਕੋਠੀ ਹੋਰ ਬਣ ਜੇ, ਮੇਰੀ ਦੋਨੋਂ ਬੇਟੀਆਂ ਕੋਲ ਇੱਕ ਇੱਕ ਕੋਠੀ ਹੋ ਜੂਗੀ, ਫਿਰ ਮੈਂ ਫ੍ਰੀ ਮਾਈਂਡ ਹੋ ਜੂੰਗੀ। ਠੀਕ ਹੈ ਜੀ। ਇੱਧਰ ਤੜਕੇ ਛੜਕੇ ਆਪਣੇ ਲੱਗ ਰਹੇ ਨੇ ਪੂਰੇ ਜੋਰਾਂ ਸ਼ੋਰਾਂ ਨਾਲ, ਤੇ ਜਦੋਂ ਪੂਰਾ ਖਾਣਾ ਤਿਆਰ ਹੋ ਜੂਗਾ ਅਸੀਂ ਤੁਹਾਨੂੰ ਦਿਖਾਵਾਂਗੇ। ਹਾਂਜੀ, ਸਬਜ਼ੀਆਂ ਆਪਣੀਆਂ ਤਿਆਰ ਨੇ। ਹੁਣ ਆਪਾਂ ਇਹਨਾਂ ਦੇ ਵਿੱਚ ਗਾਰਨਿਸ਼ ਵਾਸਤੇ ਧਨੀਆ ਤਿਆਰ ਕਰ ਰਹੇ ਹਾਂ। ਤੇ ਧਨੀਆ ਆਪਾਂ ਕੱਟ ਲੈਂਦੇ ਹਾਂ। ਧਨੀਆ ਬਹੁਤ ਵਧੀਆ ਹੈ, ਖੁਸ਼ਬੂ ਬਹੁਤ ਅੱਛੀ ਆ ਰਹੀ ਹੈ ਇਹਦੀ ਧਨੀਏ ਦੀ, ਦੇਸੀ ਧਨੀਆ ਇਹ, ਇਹਦੀ ਨਾ ਅਲੱਗ ਹੀ ਖੁਸ਼ਬੂ ਹੁੰਦੀ ਹੈ ਧਨੀਏ ਦੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਸਬਜ਼ੀਆਂ ਦੇ ਵਿੱਚ। ਇੱਥੇ ਆਪਣਾ ਚਿੱਲੀ ਪਨੀਰ ਤਿਆਰ ਹੈ ਜੀ, ਦੇਖੋ ਕਿੰਨਾ ਵਧੀਆ ਤਿਆਰ ਹੋਇਆ, ਖੁਸ਼ਬੂ ਵੀ ਬਹੁਤ ਵਧੀਆ ਤੇ ਟੇਸਟੀ ਟੇਸਟੀ ਬਣਿਆ। ਆਓ ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਆ। ਆਪਾਂ ਹੁਣ ਧਨੀਏ ਨਾਲ ਇਹਨੂੰ ਗਾਰਨਿਸ਼ ਕਰਤਾ। ਇੱਧਰ ਆਪਾਂ ਨੇ ਬਣਾਈ ਹੈ ਜੀ ਗੋਭੀ ਆਲੂ, ਇੱਧਰ ਦਿਖਾਓ ਜੀ, ਆਲੂ ਗੋਭੀ ਵੀ ਆਪਣੇ ਰੈਡੀ ਨੇ। ਇਹ ਵੀ ਆਪਾਂ ਧਨੀਏ ਨਾਲ ਹੁਣ ਇਹਨੂੰ ਅੱਛੀ ਤਰ੍ਹਾਂ ਮੇਕਅਪ ਕਰ ਦੇਣਾ ਇਸਦਾ। ਠੀਕ ਹੈ ਜੀ। ਇੱਧਰ ਬਣਾਏ ਆਪਾਂ ਨੇ ਆਲੂ ਤਰੀ ਵਾਲੇ, ਇਹਨਾਂ ਨੂੰ ਵੀ ਅੱਛੀ ਤਰ੍ਹਾਂ ਧਨੀਆ ਪਾ ਕੇ ਐਨ ਵਧੀਆ ਬਣਾ ਲੈਣਾ ਆਪਾਂ ਨੇ। ਇਹ ਵੀ ਟੇਸਟੀ ਬਣੀ ਆਪਣੀ ਸਬਜ਼ੀ, ਬਹੁਤ ਵਧੀਆ ਖੁਸ਼ਬੂ ਆ ਰਹੀ ਆ, ਯੰਮੀ ਯੰਮੀ ਬਣੀ ਹੈ। ਠੀਕ ਹੈ ਜੀ। ਹੁਣ ਆਪਾਂ ਆਟਾ ਗੁੰਨ ਲਾਂਗੇ, ਉਸ ਤੋਂ ਬਾਅਦ ਸਵੇਰੇ ਤਾਜ਼ੇ ਤਾਜ਼ੇ ਫੁਲਕੇ ਲਾ ਕੇ ਤੇ ਤਾਜ਼ਾ ਤਾਜ਼ਾ ਇਹਨੂੰ ਆਪਾਂ ਪੁਲਾਓ ਬਣਾ ਕੇ ਦਵਾਂਗੇ। ਆਪਾਂ ਵੈਜੀਟੇਬਲ ਪੁਲਾਓ ਬਣਾਵਾਂਗੇ। ਹੁਣ ਆਪਾਂ ਸਾਰੀਆਂ ਵੈਜੀਟੇਬਲ ਕੱਟ ਕਰਕੇ ਰੱਖ ਲੈਣੀਆਂ ਨੇ, ਠੀਕ ਹੈ, ਜਿਹੜੀਆਂ ਆਪਣੇ ਪੁਲਾਓ ਦੇ ਵਿੱਚ ਪਾਉਣੀਆਂ ਨੇ। ਤੇ ਸਵੇਰੇ ਫਿਰ ਜਸ਼ਨ ਨੂੰ ਸਾਢੇ ਸੱਤ ਵਾਲੀ ਬੱਸ ਰਵਾਨਾ, ਇਸ ਦੀ ਫਲਾਈਟ ਭੇਜ ਦੇਣਾ ਇਹਨੂੰ। ਠੀਕ ਹੈ ਜੀ।
ਨਹੀਂ ਜਾਣਾ।
ਨਹੀਂ ਜਾਣਾ, ਪੜ੍ਹਨਾ ਵੀ ਤਾਂ ਹੈਗਾ, ਪੜ੍ਹਨਾ ਵੀ ਹੈ, ਪੜ੍ਹਾਈ ਤੋਂ ਬਿਨਾਂ ਕੁਛ ਨਹੀਂ। ਠੀਕ ਹੈ। ਗੁੰਨਣ ਵਾਸਤੇ ਅਤੇ ਆਪਾਂ ਆਟਾ ਜਿਹੜਾ ਹੈ ਡੋ ਤਿਆਰ ਕਰਕੇ ਰੱਖ ਲੈਣਾ ਹੈ। ਠੀਕ ਹੈ ਜੀ, ਤਾਂ ਕਿ ਆਪਾਂ ਨੂੰ ਸਵੇਰੇ ਫਿਰ ਥੋੜ੍ਹਾ ਜਿਹਾ ਸੌਖਾ ਰਹੂਗਾ, ਜਲਦੀ ਜਲਦੀ ਉੱਠ ਕੇ ਆਪਾਂ ਰੋਟੀਆਂ ਬਣਾ ਲਾਂਗੇ।
ਚਲੋ ਜੀ, ਆਟਾ ਆਪਾਂ ਨੇ ਗੁੰਨ ਲਿਆ। ਹੁਣ ਆਪਾਂ ਲੱਗੇ ਆ ਬਰਤਨ ਸਾਫ਼ ਕਰਨ। ਬਰਤਨ ਸਾਫ਼ ਕਰਕੇ ਫਿਰ ਆਪਾਂ ਬਣਾ ਲਾਂਗੇ ਰੋਟੀ। ਰੋਟੀ ਬਣਾ ਕੇ, ਰਸੋਈ ਸਾਫ਼ ਕਰਕੇ, ਖਾ ਖੂ ਕੇ ਬਸ ਫਿਰ ਸੌ ਜਾਣਾ। ਇੱਕ ਦੋ ਬਲੌਗ ਦੇਖਾਂਗੇ ਆਪਾਂ। ਠੀਕ ਹੈ ਜੀ, ਅੱਜ ਵਾਲੇ ਜਿਨ੍ਹਾਂ ਨੂੰ ਆਪਾਂ ਫੋਲੋ ਕਰਦੇ ਹਾਂ। ਤੇ ਠੀਕ ਹੈ ਜੀ, ਚਲੋ ਜੀ, ਮਿਲਦੇ ਹਾਂ ਤੁਹਾਨੂੰ ਹੁਣ ਬਰਤਨ ਸਾਫ਼ ਕਰਨ ਤੋਂ ਬਾਅਦ। ਬਣੇ ਰਹੋ ਸਾਡੇ ਨਾਲ ਸਾਡੇ ਬਲੌਗ ਦੇ ਵਿੱਚ। ਰਸੋਈ ਮੇਰੀ ਥੋੜੀ ਜਿਹੀ ਛੋਟੀ ਹੈ, ਇੱਕ ਦੂਜਾ ਸਿੱਟ ਕੇ ਨਹੀਂ ਆਉਂਦੀ ਹੈਗੀ। ਇਹ ਨਵਾਂ ਨਵਾਂ ਮੈਨੂੰ ਫਿਰ ਲਗਾਉਣੇ ਪੈਂਦੇ ਆ, ਹਨਾ।
ਤੇ ਥੱਲੇ ਵਾਲੇ 'ਚ ਪਾ ਦਿੰਦੇ।
ਹਾਂ, ਪਤਾ ਨਹੀਂ ਫਿਰ ਹੋਰ ਲਗਾਉਣਾ। ਹਜੇ ਮੈਂ ਬੋਲੂੰਗੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਉਮੀਦ ਆ ਵੀ ਤੁਸੀਂ ਵੀ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਆ। ਅੱਜ ਅਸੀਂ ਨੇ ਬਣਾਏ ਨੇ ਰੰਗੋਲੀ ਰਾਈਸ। ਦੇਖੋ ਜੀ, ਕਿੰਨੇ ਵਧੀਆ ਬਣ ਕੇ ਤਿਆਰ ਹੋਏ ਨੇ ਆਪਣੇ। ਇਹ ਆਪਾਂ ਨੇ ਬਣਾਏ ਨੇ ਜਿਹੜੀ ਆਪਣੇ ਉੱਥੇ ਲੇਬਰ ਲੱਗੀ ਹੋਈ ਆ ਨਾ ਟਰਾਈਕੋਨ 'ਚ, ਦੀਦੀ ਦਾ ਘਰ ਬਣ ਰਿਹਾ ਜਿੱਥੇ, ਉੱਥੇ ਆਪਾਂ ਲੈ ਕੇ ਜਾਣਾ ਇਹ ਤੇ ਉਹਨਾਂ ਨੂੰ ਖਵਾਉਣੀ ਹੈ ਇਹ। ਚੌਲ ਬਹੁਤ ਹੀ ਵਧੀਆ ਆਪਣੇ ਬਣ ਕੇ ਤਿਆਰ ਹੋਏ ਨੇ। ਦੇਖੋ ਕਿੰਨਾ ਵਧੀਆ ਕੱਲਾ ਕੱਲਾ ਚਾਵਲ ਆਪਣਾ ਤਿਆਰ ਹੋਇਆ ਬਣ ਕੇ। ਆਹ ਦੇਖੋ ਜੀ ਇੱਧਰ, ਇਹ ਆਪਾਂ ਲੇਬਰ ਵਾਸਤੇ ਲੈ ਕੇ ਜਾ ਰਹੇ ਹਾਂ, ਉਹਨਾਂ ਨੂੰ ਦੇਣਾ ਖਾਣ ਵਾਸਤੇ। ਤੇ ਗਰਮ ਗਰਮ ਆਜੋ, ਤੁਸੀਂ ਵੀ ਖਾਓ, ਅਸੀਂ ਵੀ ਖਾਂਦੇ ਹਾਂ। ਥੋੜ੍ਹੇ ਜਿਹੇ ਅਸੀਂ ਨੇ ਆਪਣੇ ਵਾਸਤੇ ਰੱਖੇ ਨੇ ਤੇ ਥੋੜ੍ਹੇ ਆਪਾਂ ਲੇਬਰ ਵਾਸਤੇ ਲੈ ਕੇ ਜਾ ਰਹੇ ਹਾਂ। ਠੀਕ ਹੈ ਜੀ, ਮਿਲਦੇ ਹਾਂ ਤੁਹਾਨੂੰ ਉੱਥੇ ਜਾ ਕੇ। ਹਾਂਜੀ, ਆਪਾਂ ਪਹੁੰਚ ਚੁੱਕੇ ਤਿਰਪੜੀ ਅਵਲ ਵਾਲਿਆਂ ਦੇ। ਇੱਥੇ ਲਗਾ ਦਿਓ, ਇੱਥੇ ਹਨਾ। ਹੁਣ ਉੱਥੇ ਤੁਰ ਕੇ ਜਾਣਾ ਪੈਣਾ। ਚਲੋ ਮਿਲਦੇ ਹਾਂ। ਸੋਬਰ ਜਿਹਾ ਰੰਗ ਹੈ ਵੀ ਹਨਾ, ਪਰਪਲ।
ਲੌਂਗ ਕੋਟ ਦੇਖਿਓ, ਲੌਂਗ ਕੋਟ ਇਹ ਵਾਲੇ।
ਨਹੀਂ, ਜਿਵੇਂ ਤੁਹਾਡੇ ਵਾਲਾ।
ਹਾਂ, ਇਹ ਵੂਲਨ ਚ ਹੈ, ਵੂਲਨ ਚ ਹੈ ਨਾ।
ਤੁਹਾਡੇ ਵਾਲਾ ਜਿਹੜਾ।
ਮੈਂ ਦੋਨੋਂ ਨਾਲ ਦਿਖਾਉਂਦੀ ਹੈ,
ਇਹਦੀ ਗ੍ਰੇਸ ਅੱਛੀ ਪੈ ਰਹੀ ਹੈ। ਇਹਦੀ ਵੀ ਗ੍ਰੇਸ ਅੱਛੀ ਪੈ ਰਹੀ ਹੈ, ਗ੍ਰੇਸ ਉਹਦੀ ਵੀ ਅੱਛੀ ਪੈ ਰਹੀ ਹੈ। ਵੈਸੇ ਉਹ ਥੋੜਾ ਜਿਹਾ ਡਲ ਲੱਗਦਾ, ਥੋੜਾ ਯੰਗਰ, ਇਹ ਯੰਗਰ ਕਲਰ ਲੱਗਦਾ।
ਬਲਕਿ ਇਹ ਬੇਬੀ ਪਿੰਕ ਸੂਟ ਆ ਮੇਰਾ, ਆ ਪੀਕੋਕ ਸੂਟ ਆ। ਇਹਨੂੰ ਬੇਬੀ ਪਿੰਕ ਨਾਲ ਵੀ ਚੱਲ ਜੂਗਾ, ਇਹ ਵੀ ਚੱਲ ਜੂਗਾ ਬੇਬੀ ਪਿੰਕ ਨਾਲ, ਪੀਕੋਕ ਨਾਲ ਵੀ ਚੱਲ ਜੂਗਾ, ਹਨਾ? ਇਹੀ ਲੈ ਲਈਏ।
ਹਾਂ, ਤਾਂ ਦੋਵਾਂ ਦੇ ਵਿੱਚ ਜਿਹੜਾ ਮਰਜ਼ੀ ਲੈ ਲਓ, ਦੋਹੇ ਲੈਣੇ ਦੋਹੇ ਲੈ ਲਓ।
ਅੱਛਾ, ਮੱਚ ਬੈਟਰ ਇਹ ਇਹੀ ਹੈ ਨਾ।
ਕੋਈ ਛੋਟਾ ਸਵਾਲ ਆਪਣਾ ਤਾਂ ਕੋਟੀ ਕਿਆ ਕਰਨਾ।
ਉਹ ਮੇਰੇ ਸੰਗ ਹੀ ਲੈ ਕੇ ਗਏ ਹੋਏ। ਹਾਂਜੀ, ਇੱਥੇ ਆਏ ਸੀਗੇ ਜੀ ਆਪਾਂ ਤਿਰਪੜੀ ਅਵਲ ਵਾਲਿਆਂ ਦੇ। ਆਪਾਂ ਨੇ ਲੈਣੇ ਸੀਗੇ ਕੋਟੀ, ਸਵੈਟਰ ਅਤੇ ਡਿਸਕਾਊਂਟ ਲੱਗਿਆ ਹੋਇਆ ਸੀਗਾ ਇਹਨਾਂ ਨੇ ਚਾਲੀ ਪਰਸੈਂਟ, ਥਰਟੀ, ਤੀਹ ਪਰਸੈਂਟ ਐਵੇਂ ਲੱਗਿਆ ਹੋਇਆ ਸੀਗਾ। ਅਤੇ ਅਸੀਂ ਕਿਹਾ ਚਲੋ ਜ ਸੀਜ਼ਨ ਆਫ 'ਤੇ ਥੋੜ੍ਹਾ ਅੱਛਾ ਮਿਲ ਜਾਂਦਾ ਹੈ ਤਾਂ ਲੈ ਲਈਏ ਆਪਾਂ, ਕਿਉਂਕਿ ਡਿਸਕਾਊਂਟ ਲੱਗਿਆ ਹੋਇਆ ਸੀ। ਅਤੇ ਫਿਰ ਅਸੀਂ ਲੈ ਕੇ ਆਏ ਸੀ ਇੱਕ ਇੱਕ ਕੋਟੀ ਆਪਣੇ ਵਾਸਤੇ। ਅਤੇ ਇੱਥੇ ਬਹੁਤ ਵਧੀਆ ਲੱਗੇ ਹੋਏ ਸੀ, ਵਰਾਇਟੀ ਬਹੁਤ ਅੱਛੀ ਹੈ ਇਹਨਾਂ ਦਾ, ਸਾਨੂੰ ਬਹੁਤ ਵਧੀਆ ਲੱਗਿਆ।
ਸ਼ਾਪਿੰਗ ਸਾਡੀ ਹੋ ਚੁੱਕੀ ਹੈ, ਡਨ।
ਹਾਂਜੀ, ਇੱਥੇ ਆਪਾਂ ਵਿਆਹ 'ਚ ਆਏ ਸੀਗੇ। ਇਹ ਵਾਲਾ ਬਲੌਗ ਆਪਣਾ ਨੈਕਸਟ ਟਾਈਮ ਆਏਗਾ। ਜਿਹੜਾ ਅੱਜ ਦਾ ਆਪਣਾ ਬਲੌਗ ਆ, ਤੁਹਾਨੂੰ ਵਧੀਆ ਲੱਗਿਆ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਨਾਲ, ਤਦ ਤੱਕ ਦੇ ਲਈ thank you, ਧੰਨਵਾਦ, take care, bye bye. Subscribe ਜ਼ਰੂਰ ਕਰਿਓ ਜੀ, ਸ਼ੇਅਰ ਕਰਿਓ।